ਦਾ ਸਵਾਗਤ ਹੈ ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਨੀਲੀ ਰਾਵੀ ਦਾ ਰਿੰਗ ਹੋਇਆ ਸੀ, ਉਸ ਦੇ ਜਿਹੜੇ ਰਿਜ਼ਲਟ ਉਹ ਆ ਚੁੱਕੇ ਆ ਤੇ ਇਹ ਜਿਹੜਾ ਕੱਟਾ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਇਸ ਨੇ ਪਹਿਲਾ ਸਥਾਨ ਜਿਹੜਾ ਪ੍ਰਾਪਤ ਕੀਤਾ ਤੇ ਇਹਦੇ ਬਾਰੇ ਜਿਹੜੀ ਜਾਣਕਾਰੀ ਆ ਆਪਾਂ ਮਾਲਕ ਤੋਂ ਲਵਾਂਗੇ। ਸਾਰੀ ਗੱਲਬਾਤ ਆਪਾਂ ਮਾਲਕ ਦੇ ਨਾਲ ਵੀਡੀਓ ਦੇ ਵਿੱਚ ਕਰਦੇ ਹਾਂ।
ਵਾਲੇ ਦਾ ਚੋਟੀ ਦਾ ਜਾਫੀ ਹੈ, ਉਹਨਾਂ ਦੇ ਚਾਚਾ ਜੀ
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਜਿਹੜਾ ਅੱਜ ਕੱਟਾ ਲੈ ਕੇ ਆਏ ਹੋ, ਕਿਹੜਾ ਸਥਾਨ ਪ੍ਰਾਪਤ ਕੀਤਾ ਜੀ ਇਸ ਨੇ?
ਪਹਿਲਾ ਸਥਾਨ ਪ੍ਰਾਪਤ ਕੀਤਾ ਵੀਰੇ ਖੀਰਿਆਂ 'ਚ, ਖੀਰਾ ਕੈਟਾਗਰੀ 'ਚ ਪਹਿਲਾ ਸਥਾਨ ਪ੍ਰਾਪਤ।
ਪਹਿਲਾ ਸਥਾਨ ਇਸ ਹਾਂਜੀ ਖੀਰਾ ਕੈਟਾਗਰੀ ਦੇ ਵਿੱਚ ਪਹਿਲਾ ਸਥਾਨ ਇਸ ਕੱਟੇ ਨੇ ਜਿਹੜਾ ਪ੍ਰਾਪਤ ਕੀਤਾ। ਬਹੁਤ ਬਹੁਤ ਮੁਬਾਰਕਾਂ ਬਾਈ ਜੀ ਤੁਹਾਨੂੰ।
ਤੁਹਾਨੂੰ ਵੀ ਵੀਰੇ।
ਕਿਹੜੇ ਬੁੱਲ ਦਾ ਇਹ ਬੱਚਾ ਬਾਈ ਜੀ?
ਕੋਈ ਨੂਰ ਦਾ ਜੀ, ਚੂੜ ਚੱਕ ਵਾਲੇ ਕੋਈ ਨੂਰ ਦਾ।
ਚੂੜ ਚੱਕ ਵਾਲੇ ਕੋਹੀਨੂਰ ਬੁੱਲ ਦਾ ਬੱਚਾ ਇਹ। ਤੇ ਇਸ ਦੀ ਜਿਹੜੇ ਮਦਰ ਦਾ ਰਿਕਾਰਡ ਹੈ ਉਹ ਕਿੰਨਾ ਰਿਹਾ ਜੀ?
ਹਾਂਜੀ, ਮਦਰ ਰਿਕਾਰਡ ਇਹਦਾ ਅਠਾਰਾਂ ਕਿਲੋ
ਮਾਂ ਦਾ ਜਿਹੜਾ ਇਸ ਦਾ ਰਿਕਾਰਡ ਹੈ ਉਹ ਅਠਾਰਾਂ ਕਿਲੋ ਰਿਹਾ ਤੇ
ਨਾਰਮਲ, ਮੰਨ ਲਓ ਨਾਰਮਲ ਪੱਠਿਆਂ ਦੇ।
ਨਾਰਮਲ ਖੁਰਾਕ ਦੇ ਉੱਪਰ ਜਿਹੜਾ ਇਸ ਦੀ ਮਦਰ ਦਾ ਅਠਾਰਾਂ ਕਿਲੋ ਦੁੱਧ ਬਾਈ ਨੇ ਦੱਸਿਆ ਕਿ ਉਹ ਰਿਹਾ। ਤੇ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲੈ ਲਾਂਗੇ, ਕਿਹੜੇ ਪਿੰਡ ਤੋਂ ਬਾਈ ਆਏ ਹੋਏ ਨੇ ਉਹ ਵੀ ਆਪਾਂ ਤੁਹਾਨੂੰ ਪੁੱਛ ਕੇ ਦੱਸਦੇ ਹਾਂ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ ਤੁਸੀਂ?
ਅਸੀਂ ਜੰਗੀਆਣੇ ਪਿੰਡ ਤੋਂ ਆਏ ਹਾਂ। ਹਾਂਜੀ ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਜੰਗੀਆਣੇ ਪਿੰਡ ਤੋਂ, ਜ਼ਿਲ੍ਹਾ ਤੇ ਆਪਣਾ ਨਾਮ ਦੱਸ ਦਿਓ ਜੀ।
ਨਾਮ ਉਹ ਵੀਰ ਦਾ ਜੀ, ਪਪਣੇ ਦਾ, ਮੇਰਾ ਨਾਮ ਸ਼ਿੰਗਾਰਾ ਹੈਗਾ।
ਅੱਛਾ ਜੀ, ਤੇ ਠੀਕ ਹੈ ਵੀਰੇ।
ਹਾਂਜੀ ਹਾਂਜੀ।
ਇਹ ਜਿਹੜਾ ਕੱਟਾ ਅੱਜ ਤੁਸੀਂ ਦੇਖ ਰਹੇ ਹੋ ਪਹਿਲੇ ਨੰਬਰ ਦੇ ਉੱਪਰ ਆਇਆ ਨੀਲੀ ਰਾਵੀ ਰਿੰਗ ਦੇ ਵਿੱਚੋਂ, ਖੀਰਿਆਂ ਦੇ ਖੀਰਾ ਕੈਟੇਗਰੀ ਦੇ ਵਿੱਚੋਂ ਜਿਹੜਾ ਪਹਿਲੇ ਨੰਬਰ ਤੇ ਆਇਆ।
ਬਾਈ ਲਵਲੀ ਬੀਰੋਗੇ, ਬਾਈ ਤੇਰੀ ਡਿਊਟੀ ਹੈ, ਤੂੰ ਡਿਊਟੀ ਤੋਂ ਗੈਰ ਹਾਜ਼ਰ ਹੈ।
ਤੇ ਆਪਾਂ ਬਾਈ ਜੀ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਲਵਲੀ ਬੀਰੋਗੇ।
ਉਹਦਾ ਮੁੰਡੇ ਦਾ ਫੋਨ ਤਾਂ ਤੁਸੀਂ ਮੇਰਾ ਲੈਣਾ ਲੈ ਲਓ, ਕੋਈ ਗੱਲ ਨਹੀਂ, ਮੇਰਾ ਫਰੈਂਡ ਹੀ ਆ ਉਹ।
ਅੱਛਾ ਜੀ, ਦੱਸ ਦਿਓ ਦੱਸ ਦਿਓ ਦੱਸ ਦਿਓ।
ਨੱਬੇ ਛੇ ਬਵੰਜਾ ਜੀ,
ਡਾਕਟਰ ਜੱਸੀ ਵਾਲਾ ਜੀ,
ਨੱਬੇ ਛੇ ਬਵੰਜਾ ਡਬਲ ਜ਼ੀਰੋ ਇੱਕ ਸੌ ਅੱਠ, ਇਹ ਬਾਈ ਦਾ ਇੱਕ
ਡਬਲ ਜ਼ੀਰੋ ਇੱਕ ਸੌ ਇੱਕ, ਇੱਕ ਸੌ ਇੱਕ,
ਪਸ਼ੂਆਂ ਦਾ ਇਲਾਜ ਕਰੀ।
ਸੌ ਇੱਕ ਡਬਲ ਜ਼ੀਰੋ ਇੱਕ ਸੌ ਇੱਕ।
ਡਬਲ ਜ਼ੀਰੋ ਇੱਕ ਸੌ ਇੱਕ।
ਬਾਕੀ ਸਕਰੀਨ ਦੇ ਉੱਪਰ ਵੀ ਨੰਬਰ ਸ਼ੋਅ ਕਰਾਂਗੇ।
ਨੀਲੀ ਰਾਵੀ ਦਾ ਪਹਿਲਾ ਰਿੰਗ ਫਾਈਨਲ ਹੋਇਆ ਖੀਰੇ ਕੱਟਿਆਂ ਦਾ।
ਤੇ ਇਹ ਕੱਟਾ ਜਿਹੜਾ ਪਹਿਲੇ ਸਥਾਨ ਤੇ ਆਇਆ ਤੇ ਆਪਾਂ ਸਾਰਾ ਜਿਹੜਾ ਕੱਟਾ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ।
ਲਵਲੀ ਬਾਈ, ਇਹ ਤੇਰੀ ਡਿਊਟੀ ਆ।
ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਆ ਕੱਟੇ ਦਾ ਤੇ ਟੈਸਟੀਕਲ ਦੇਖੋ ਕੱਟੇ ਦੇ,
ਰਿੰਗ ਨੰਬਰ ਇੱਕ ਦੇ ਵਿੱਚ ਦੋ ਦੰਦਾਂ ਵਾਲੀਆਂ ਅਸਰ ਝੋਟੀਆਂ,
ਬਹੁਤੇ ਚੰਗੇ ਤੇ ਹੈਵੀ ਟੈਸਟੀਕਲ ਜਿਹੜੇ ਇਸ ਬੁੱਲ ਦੇ ਨੇ। ਤੇ ਬਾਕੀ ਇਕੱਠ ਦੇਖੋ ਆਲੇ ਦਾਲੇ ਤੁਸੀਂ, ਕਿੰਨਾ ਇਕੱਠ ਜਿਹੜਾ ਆ ਇਸ ਰਿੰਗ ਦੇ ਆਲੇ ਦਾਲੇ ਹੋ ਚੁੱਕਿਆ।
ਇਹਨਾਂ ਦਾ ਹੁਣ ਇੱਥੇ ਮੁਕਾਬਲਾ ਸ਼ੁਰੂ ਹੋਣਾ ਹੈ। ਉਹਨਾਂ ਪਸ਼ੂ ਪਾਲਕ ਵੀਰਾਂ ਨੂੰ ਬੇਨਤੀ ਹੈ, ਰਿੰਗ ਨੰਬਰ ਇੱਕ ਵਿੱਚ ਜਲਦੀ ਤੋਂ ਜਲਦੀ ਆਪਣੀਆਂ ਦੋ ਪੱਕੇ ਦੰਦ ਅਸਰ।
ਤੇ ਦੂਜੇ ਨੰਬਰ ਦਾ ਰਿਜ਼ਲਟ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ।
Retired joint director Punjab doctor Jaswant Singh ji Rai,
ਤੇ ਅੱਗੇ ਇਹ ਬੂਰੇ ਰੰਗ ਦੇ ਵਿੱਚ ਜਿਹੜਾ ਨੀਲੀ Ravi ਨਸਲ ਦਾ ਕੱਟਾ, ਇਹ ਵੀ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ।
doctor Gurcharan Singh ji retired deputy director, ਉਹਨਾਂ ਦੇ ਨਾਲ
ਪੂਰਾ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ। ਪਿੱਠ ਪੂੜਾ ਕਾਫੀ ਸ਼ਾਨਦਾਰ ਹੈ ਕੱਟੇ ਦਾ, ਟੈਸਟੀਕਲ ਵਗੈਰਾ
ਖੀਰੇ ਕੱਟਿਆਂ ਦਾ ਮੁਕਾਬਲਾ ਹੁਣ ਜੱਜ ਕਰਨਗੇ, ਜਿਨ੍ਹਾਂ ਨੇ ਪਹਿਲਾਂ ਨੀਲੀ ਰਾਵੀ ਦਾ ਰਿੰਗ ਜੱਜ ਕੀਤਾ।
ਟੈਸਟੀਕਲ ਵਗੈਰਾ ਬਹੁਤ ਚੰਗੇ ਆ।
ਇਸ ਤੋਂ ਬਾਅਦ ਇੱਕ ਨੰਬਰ ਰਿੰਗ ਦੇ ਵਿੱਚ ਦੋ ਦੰਦ ਔਸਰ ਝੋਟੀਆਂ ਨੀਲੀ ਰਾਵੀ ਦਾ ਮੁਕਾਬਲਾ ਹੋਣਾ।
ਆਪਾਂ ਪਤਾ ਕਰਦੇ ਆ ਕਿਹੜੀ ਪੋਜੀਸ਼ਨ ਤੇ ਇਹ ਕੱਟਾ ਆਇਆ, ਆਪਾਂ ਮਾਲਕ ਨਾਲ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਕਰਦੇ ਆ। ਤੇ
ਪਸ਼ੂ ਪਾਲਕ ਇਹਨਾਂ ਨੇ ਪਹਿਲਾਂ ਮਹਿਕਮੇ 'ਚ ਤੀਹ ਬੱਤੀ ਸਾਲ ਬਹੁਤ ਵੱਡੀ ਸੇਵਾ ਕੀਤੀ, ਹਰੇਕ ਨਸਲ ਦੇ
ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਬਾਈ ਜੀ ਆਏ ਹੋ?
ਨੀਲੋਵਾਲ ਤੋਂ ਆਏ ਜੀ,
ਚੰਗੇ ਬਈ ਸੀਮਨ ਪ੍ਰੋਵਾਈਡ
ਹਾਂਜੀ,
ਨੀਲੋਵਾਲ ਤੋਂ।
ਕਰੇ ਤੇ ਹੁਣ ਬਈ ਜਜਿੰਗ ਕਰਕੇ ਬਹੁਤ ਵੱਡੀ
ਨੀਲੋਵਾਲ ਤੋਂ ਬਾਈ ਆਏ ਹੋਏ ਨੇ। ਬਾਈ ਜੀ ਆਪਣਾ ਨਾਮ ਦੱਸ ਦਿਓ ਜੀ।
ਨਾਮ ਮੇਰਾ ਹਰਮਨਪ੍ਰੀਤ ਹੈ ਜੀ।
ਗਾਂਹ ਵਾਲੀ ਪੀੜ੍ਹੀ ਨੂੰ ਦੱਸ ਰਹੇ ਆ ਵੀ ਕਿੱਥੋਂ ਭਾਈ ਕਿਹੜੇ ਨੰਬਰ ਤੇ ਆ
ਨਾਮ ਹਰਮਨ। ਤੇ ਬਾਈ ਦਾ ਜਿਹੜਾ ਕੱਟਾ ਇਹ ਚੈਂਪੀਅਨ ਬਣਿਆ। ਬਾਈ ਜੀ ਕਿੰਨਵਾਂ ਸਥਾਨ ਪ੍ਰਾਪਤ ਕੀਤਾ?
ਦੂਜੇ ਨੰਬਰ ਤੇ ਆਇਆ ਜੀ।
ਇੱਥੇ ਕੱਟਿਆ ਜਾਣਾ ਜਾਂ ਇੱਥੇ ਜੁੜਨਾ।
ਦੂਜਾ ਸਥਾਨ ਜਿਹੜਾ ਇਸ ਨੀਲੀ ਰਾਵੀ ਦੇ ਬੱਚੇ ਨੇ ਪ੍ਰਾਪਤ ਕੀਤਾ ਖੀਰਾ ਕੈਟੇਗਰੀ ਦੇ ਵਿੱਚੋਂ, ਜਿਹੜਾ ਇਹ ਦੂਜੇ ਸਥਾਨ ਦੇ ਉੱਪਰ ਆਇਆ।
ਸੋ ਬਈ ਇਹ ਬੰਦਿਆਂ ਦਾ ਸਤਿਕਾਰ ਕਰਿਆ ਕਰੋ, ਇਹਨਾਂ ਦੀ ਵੀ ਬਹੁਤ ਵੱਡੀ ਇੱਕ ਸਮਾਜ ਨੂੰ ਦੇਣ ਆ, ਜਿਹੜਾ ਨਵੀਂ ਬਈ ਪੀੜ੍ਹੀ ਨੂੰ ਪਸ਼ੂ ਪਾਲਣ ਨਾਲ ਜੋੜਦੇ ਆ।
ਤੇ ਬਾਈ ਆਇਆ ਹੋਇਆ ਨੀਲੋਵਾਲ ਪਿੰਡ ਤੋਂ। ਤੇ ਬਾਈ ਜੀ ਇਸ ਦਾ ਜਿਹੜਾ ਫਾਦਰ ਹੈ ਉਹ ਕਿਹੜਾ ਬੁੱਲ ਹੈ?
ਤਰਨਾਟ ਬੁੱਲ ਦਾ ਜਿਹੜਾ ਇਹ ਬੱਚਾ ਤੁਸੀਂ ਸਕਰੀਨ ਉੱਪਰ ਤਰਨਾਟ ਦਾ ਰਿਜ਼ਲਟ ਵੀ ਦੇਖ ਸਕਦੇ ਹੋ। ਟੌਪ ਕਲਾਸ ਜਿਹੜਾ ਬੱਚਾ ਸੈਕੰਡ ਪੋਜੀਸ਼ਨ ਦੇ ਉੱਪਰ ਆਇਆ ਤੇ ਬੂਰੇ ਰੰਗ ਦੇ ਵਿੱਚ ਇਹ ਕੱਟਾ। ਮਾਂ ਦਾ ਦੁੱਧ ਕਿੰਨਾ ਰਿਹਾ ਜੀ ਇਸ ਦਾ?
ਸਰਟੀਫਿਕੇਟ ਪੱਕੇ ਹੋ ਉਹਦੇ
ਮਦਰ ਦਾ ਰਿਕਾਰਡ ਕਿੰਨਾ ਰਿਹਾ ਜੀ?
ਮਦਰ ਰਿਕਾਰਡ ਨਾਰਮਲ ਵੀਰੇ ਚੌਦਾਂ ਪੰਦਰਾਂ ਕਿਲੋ।
ਨਾਰਮਲ ਜਿਹੜਾ ਮਾਂ ਦਾ ਇਸ ਦਾ ਚੌਦਾਂ ਪੰਦਰਾਂ ਕਿਲੋ ਦੁੱਧ ਜਿਹੜਾ ਰਿਕਾਰਡ ਰਿਹਾ। ਤੇ ਬਾਈ ਜੀ ਇਹ ਬਰੀਡਿੰਗ ਵਾਸਤੇ ਤਿਆਰ ਕਰੋਗੇ ਜਾਂ ਸੇਲ ਦਾ ਵਿਚਾਰ ਵੀ ਹੈ?
ਨਾ ਵੀਰੇ, ਬਰੀਡਿੰਗ ਵਾਸਤੇ।
ਬਰੀਡਿੰਗ ਵਾਸਤੇ ਜਿਹੜਾ ਬਾਈ ਤਿਆਰ ਕਰਨਗੇ।
ਸਰਟੀਫਿਕੇਟ ਭਰਵਾਓ, ਉਸ ਤੋਂ ਮਗਰੋਂ ਉਹਦਾ ਸਨਮਾਨ ਚਿੰਨ੍ਹ, ਟਰਾਫੀ ਤੇ ਨਗਦ ਪ੍ਰਾਈਜ਼ ਪਾਓ।
ਤੇ ਟੈਸਟੀਕਲ ਚੈੱਕ ਕਰੋ ਬੁੱਲ ਦੇ, ਤੇ ਤੋੜ ਕੇ ਜਿਹੜਾ ਤੁਹਾਨੂੰ ਦਿਖਾ ਦਿੱਤਾ ਗਿਆ।
ਇੱਕ ਜੀ ਤਿੰਨ ਨੰਬਰ ਰਿੰਗ ਦੇ ਵਿੱਚ ਅਗਲਾ ਮੁਕਾਬਲਾ
ਤੇ ਬਾਈ ਜੀ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈ ਅਠਾਨਵੇਂ ਪੰਜ ਸੌ ਅਠਵੰਜਾ ਛਿਆਨਵੇਂ ਅੱਠ ਸੌ ਅਠਾਈ।
ਅਠਾਨਵੇਂ ਪੰਜ ਸੌ ਅਠਵੰਜਾ ਛਿਆਨਵੇਂ ਅੱਠ ਸੌ ਅਠਾਈ ਇਹ ਬਾਈ ਦਾ ਫੋਨ ਨੰਬਰ ਹੈ।
ਛਿਆਨਵੇਂ ਅੱਠ ਸੌ ਅਠਾਈ। ਅਠਾਈ।
ਤੇ ਆਪਾਂ ਸਾਰੀ ਜਾਣਕਾਰੀ ਜਿਹੜੀ ਆ ਬਾਈ ਤੋਂ ਲੈ ਲਈ। ਤੇ ਅੱਗੇ ਤੁਹਾਨੂੰ ਤੀਜੇ ਨੰਬਰ ਦਾ ਜਿਹੜਾ ਰਿੰਗ ਉਹ ਵੀ ਦਿਖਾਉਂਦੇ ਆ। ਤੇ ਅੱਗੇ ਰਿੰਗ ਦੇ ਵਿੱਚ ਜਿਹੜਾ ਕੱਟਾ ਖੜਿਆ, ਇਸ ਬਾਰੇ ਆਪਾਂ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਪਿੰਡ ਗੁਰਦਿੱਤੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਅੱਛਾ ਜੀ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਗੁਰਦਿੱਤੇ ਵਾਲਾ ਤੋਂ ਬਾਈ ਆਏ ਹੋਏ ਨੇ। ਤੇ ਆਪਣਾ ਨਾਮ ਦੱਸ ਦਿਓ ਜੀ।
ਲਵਪ੍ਰੀਤ ਸਿੰਘ। ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ ਬਾਈ ਆਏ ਹੋਏ ਨੇ। ਤੇ ਜਿਹੜਾ ਕੱਟਾ ਅੱਜ ਲੈ ਕੇ ਆਏ ਹੋ, ਕਿੰਨਵਾਂ ਸਥਾਨ ਪ੍ਰਾਪਤ ਕੀਤਾ?
ਤੀਜਾ ਜੀ।
ਤੀਜਾ ਸਥਾਨ। ਨੀਲੀ ਰਾਵੀ ਖੀਰਾ ਕੈਟੇਗਰੀ ਦੇ ਵਿੱਚੋਂ ਜਿਹੜਾ ਇਸਨੇ ਤੀਜਾ ਸਥਾਨ ਪ੍ਰਾਪਤ ਕੀਤਾ। ਤੇ ਕੱਟਾ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ, ਬਹੁਤ ਚੰਗਾ ਜਿਹੜਾ ਕੱਟਾ। ਤੇ ਟੈਸਟੀਕਲ ਵਗੈਰਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀਡੀਓ ਦੇ ਵਿੱਚ। ਟੈਸਟੀਕਲ ਕੱਟੇ ਦੇ ਤੁਸੀਂ ਦੇਖ ਸਕਦੇ ਹੋ ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਆ। ਤੇ ਆਪਾਂ ਗੱਲਬਾਤ ਕਰਦੇ ਆ ਇਸ ਦੇ ਪਿਓ ਦੇ ਬਾਰੇ। ਬਾਈ ਜੀ ਇਸ ਦਾ ਪਿਓ ਕਿਹੜਾ ਜੀ?
ਡਾਇਮੰਡ।
ਡਾਇਮੰਡ ਵਨ।
ਹਾਂਜੀ।
ਡਾਇਮੰਡ ਵਨ ਦਾ ਇਹ ਬੱਚਾ ਤੇ ਤੁਸੀਂ ਡਾਇਮੰਡ ਵਨ ਦਾ ਰਿਜ਼ਲਟ ਵੀ ਦੇਖ ਸਕਦੇ ਹੋ। ਅੱਜ ਚੈਂਪੀਅਨ ਜਿਹੜਾ ਬਣਿਆ, ਤੀਜੇ ਨੰਬਰ ਤੇ ਆਇਆ। ਤੇ ਬਾਈ ਜੀ ਇਸ ਦੀ ਮਾਂ ਦਾ ਦੁੱਧ ਕਿੰਨਾ ਸੀ?
ਵੀਹ ਲੀਟਰ ਜੀ।
ਵੀਹ ਲੀਟਰ ਜਿਹੜਾ ਇਸ ਦੀ ਮਾਂ ਦਾ ਦੁੱਧ ਰਿਕਾਰਡ ਰਿਹਾ। ਤੇ ਬਾਈ ਇਸ ਨੂੰ ਸੇਲ ਕਰਨ ਦਾ ਵਿਚਾਰ ਹੈ ਜਾਂ ਘਰੇ ਰੱਖੋਗੇ?
ਘਰੇ ਰੱਖਾਂਗੇ।
ਘਰੇ ਬਾਈ ਕਹਿੰਦੇ ਰੱਖਾਂਗੇ। ਸੀਮਨ ਵਗੈਰਾ ਤਿਆਰ ਕਰਵਾਓਗੇ?
ਹਾਂਜੀ।
ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਗਿਆਰਾਂ ਦੋ ਸੌ ਗਿਆਰਾਂ ਦੋ ਸੌ ਛਿਆਹਠ।
ਪਚਾਨਵੇਂ ਤਿੰਨ ਸੌ ਅੱਠ ਗਿਆਰਾਂ ਦੋ ਸੌ ਛਿਆਹਠ ਤੇ ਇਹ ਬਾਈ ਦਾ ਫੋਨ ਨੰਬਰ ਆ।
ਛਿਆਹਠ।
ਧੰਨਵਾਦ ਬਾਈ ਜੀ। ਤੇ ਅੱਗੇ ਜਿਹੜਾ ਇਹ ਕੱਟਾ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਇਹ ਵੀ ਜਿਹੜਾ ਚੈਂਪੀਅਨ ਅੱਜ ਦੀ ਖੀਰੇ ਕੈਟੇਗਰੀ ਦੇ ਵਿੱਚੋਂ ਨੀਲੀ ਰਾਵੀ ਰਿੰਗ ਵਿੱਚੋਂ ਇਹ ਚੈਂਪੀਅਨ ਬਣਿਆ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸ ਦਿਓ ਜੀ।
ਨਾਮ ਬੂਟਾ ਸਿੰਘ ਦੇ ਨਾਂ ਤੇ ਆ ਜੀ ਇਹ।
ਤੁਹਾਡਾ ਆਪਣਾ ਨਾਮ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ ਜਿਹੜਾ ਬਾਈ ਦਾ ਨਾਮ ਹੈ। ਤੇ ਬੁੱਲ ਦਾ ਨਾਮ ਕੀ ਰੱਖਿਆ ਹੋਇਆ?
ਬੁੱਲ ਦਾ ਨਾਮ ਤਾਂ ਹਜੇ ਕੋਈ ਨਹੀਂ ਰੱਖਿਆ।
ਅੱਛਾ ਜੀ। ਤੇ ਅੱਜ ਜਿਹੜਾ ਬੁੱਲ ਜਿਹੜਾ ਕਿੰਨਵਾਂ ਸਥਾਨ ਇਸ ਨੇ ਪ੍ਰਾਪਤ ਕੀਤਾ?
ਚੌਥਾ।
ਚੌਥਾ ਸਥਾਨ ਜਿਹੜਾ ਇਸ ਬੁੱਲ ਨੇ ਪ੍ਰਾਪਤ ਕੀਤਾ। ਆਪਾਂ ਤੁਹਾਨੂੰ ਬੁੱਲ ਵੀ ਦਿਖਾ ਦਿੰਨੇ ਆ ਸਾਰਾ ਵੀਡੀਓ ਦੇ ਵਿੱਚ ਕਵਰ ਕਰਕੇ। ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਆ ਬੁੱਲ ਦਾ, ਤੇ ਟੈਸਟੀਕਲ ਵਗੈਰਾ ਤੁਸੀਂ ਦੇਖ ਸਕਦੇ ਹੋ। ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਹੈ। ਨੀਲੀ ਰਾਵੀ ਦਾ ਇਹ ਬਰੀਡ ਦੇ ਵਿੱਚੋਂ ਹੈ। ਤੇ ਬਾਈ ਜੀ ਇਸ ਦਾ ਜਿਹੜਾ ਫਾਦਰ ਹੈ ਉਹ ਕਿਹੜਾ ਬੁੱਲ ਹੈ?
ਅਲਬਖਸ਼।
ਅਲਬਖਸ਼ ਬੁੱਲ ਦਾ ਇਹ ਬੱਚਾ ਜਿਹੜਾ ਬਹੁਤ ਚੰਗਾ ਰਿਜ਼ਲਟ ਹੈ ਅਲਬਖਸ਼ ਬੁੱਲ ਦਾ। ਤੇ ਅੱਜ ਚੈਂਪੀਅਨ ਵੀ ਬਣਿਆ, ਚੌਥਾ ਸਥਾਨ ਇਸ ਨੇ ਪ੍ਰਾਪਤ ਕੀਤਾ। ਮਾਂ ਦਾ ਦੁੱਧ ਦਾ ਰਿਕਾਰਡ ਕੀ ਹੈ ਬਾਈ ਜੀ?
ਮਾਂ ਦੁੱਧ ਆ ਅਠਾਰਾਂ ਉੱਨੀ ਕਿੱਲੋ।
ਮਾਂ ਦਾ ਦੁੱਧ ਹੈ ਜਿਹੜਾ ਉਹ ਇਸ ਦਾ ਅਠਾਰਾਂ ਉੱਨੀ ਕਿਲੋ ਆ। ਤੇ ਬਾਈ ਜੀ ਇਸ ਨੂੰ ਸੇਲ ਕਰੋਗੇ ਜਾਂ ਘਰੇ ਰੱਖੋਗੇ?
ਸੋਟੀ
ਘਰੇ ਰੱਖਾਂਗੇ।
ਸੀਮਨ ਵਗੈਰਾ ਤਿਆਰ ਕਰਵਾਉਂਗੇ?
ਹਜੇ ਕੋਈ ਉਹ ਨਹੀਂ ਹੈਗਾ, ਕਨਫਰਮ ਨਹੀਂ ਹੈਗਾ।
ਅੱਛਾ, ਠੀਕ ਹੈ ਜੀ। ਤੇ ਵੈਸੇ ਬਰੀਡਿੰਗ ਲਈ ਓਪਨ ਹੈ ਜਾਂ ਹਲੇ ਕੀਤਾ ਨਹੀਂ?
ਨਹੀਂ ਨਹੀਂ, ਹਜੇ ਨਹੀਂ।
ਹਜੇ ਨਹੀਂ ਕੀਤਾ। ਚਲੋ, ਬਾਕੀ ਆਪਣਾ ਫੋਨ ਨੰਬਰ ਦੱਸ ਦਿਓ ਜੀ ਵੀਡੀਓ ਦੇ ਵਿੱਚ।
ਫੋਨ ਨੰਬਰ ਤਾਂ ਮੇਰਾ ਨਹੀਂ ਨਾ ਹੈਗਾ ਹਜੇ।
ਅੱਛਾ, ਤੁਹਾਡਾ ਨਹੀਂ ਹੈਗਾ, ਚਲੋ ਕੋਈ ਗੱਲ ਨਹੀਂ। ਤੇ ਅੱਜ ਜਿਹੜਾ ਤੁਹਾਨੂੰ ਕੱਟਾ ਦਿਖਾਇਆ, ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਿਆ। ਆਪਾਂ ਅੱਗੇ ਮਾਲਕ ਨਾਲ ਗੱਲਬਾਤ ਕਰਦੇ ਹਾਂ ਨੈਕਸਟ। ਤੇ ਅੱਗੇ ਬਾਈ ਇਹ ਕੱਟਾ ਲੈ ਕੇ ਆਏ ਹੋਏ ਨੇ, ਇਹਦੇ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ ਤੇ ਮਾਲਕ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ।
ਜਿਹੜਾ ਅੱਜ ਕੱਟਾ ਲੈ ਕੇ ਆਏ ਹੋ, ਕਿਹੜਾ ਸਥਾਨ ਪ੍ਰਾਪਤ ਕੀਤਾ?
ਪੰਜਵਾਂ ਨੰਬਰ।
ਪੰਜਵਾਂ ਨੰਬਰ ਜਿਹੜਾ ਇਸ ਕੱਟੇ ਨੇ ਅੱਜ ਪੰਜਵਾਂ ਸਥਾਨ ਪ੍ਰਾਪਤ ਕੀਤਾ। ਤੇ ਮਾਲਕ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕਿਹੜੇ ਪਿੰਡ ਤੋਂ ਬਾਈ ਜੀ ਆਏ ਹੋ?
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਬਸਤੀ ਖਾਨ ਕੇ।
ਕਿਹੜੇ ਪਿੰਡ ਤੋਂ ਆਏ ਹੋ? ਜ਼ਿਲ੍ਹਾ ਫਿਰੋਜ਼ਪੁਰ ਤੋਂ ਇਹ ਜਿਹੜਾ ਕੱਟਾ ਆਇਆ ਹੋਇਆ ਨੀਲਾ ਨੀਲੀ ਰਾਵੀ ਕੈਟਾਗਰੀ ਦੇ ਵਿੱਚ ਪੰਜਵਾਂ ਸਥਾਨ ਪ੍ਰਾਪਤ ਕੀਤਾ। ਤੇ ਬਾਈ ਜੀ, ਇਸ ਦਾ ਜਿਹੜਾ ਫਾਦਰ ਹੈ ਉਹ ਕਿਹੜਾ ਬੁੱਲ ਹੈ?
ਅਲਬਖਸ਼।
ਅਲਬਖਸ਼ ਬੁੱਲ ਦਾ ਬੱਚਾ। ਤੇ ਆਪਾਂ ਪਹਿਲਾਂ ਵੀ ਅਲਬਖਸ਼ ਦਾ ਬੱਚਾ ਦੇਖ ਕੇ ਹਟੇ ਹਾਂ ਤੇ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਅਲਬਖਸ਼ ਨੇ ਜਿਹੜੇ ਚੰਗੇ ਰਿਜ਼ਲਟ ਮਾਰਕੀਟ ਦੇ ਵਿੱਚ ਜਿਹੜੇ ਅਲਬਖਸ਼ ਦੇ ਆ ਰਹੇ ਨੇ ਤੇ ਚੈਂਪੀਅਨ ਵੀ ਬਣ ਰਹੇ ਨੇ। ਤੇ ਇਸ ਬਾਰੇ ਆਪਾਂ ਹੋਰ ਜਾਣਕਾਰੀ ਲੈਂਦੇ ਹਾਂ। ਤੇ ਜਿਹੜਾ ਇਸ ਦੀ ਮਦਰ ਦਾ ਰਿਕਾਰਡ ਰਿਹਾ ਉਹ ਕਿੰਨਾ ਸੀਗਾ?
ਵੀਹ ਕਿਲੋ ਛੇ ਸੌ ਗ੍ਰਾਮ।
ਵੀਹ ਕਿਲੋ ਵੀਹ, ਹਾਂਜੀ, ਵੀਹ ਕਿਲੋ ਛੇ ਸੌ ਗ੍ਰਾਮ ਦਾ ਜਿਹੜਾ ਇਸ ਦੀ ਮਦਰ ਦਾ ਰਿਕਾਰਡ ਰਿਹਾ।
ਛੇ ਛੇ ਸੌ ਗ੍ਰਾਮ।
ਤੇ ਬਾਈ ਜੀ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਸੱਤ ਸਤਾਨਵੇਂ ਛੱਬੀ ਇੱਕ ਚੁਰਾਨਵੇਂ।
ਸਤਾਨਵੇਂ ਸੱਤ ਸਤਾਨਵੇਂ
ਛੱਬੀ ਇੱਕ ਚੁਰਾਨਵੇਂ।
ਛੱਬੀ ਇੱਕ ਚੁਰਾਨਵੇਂ ਇਹ ਬਾਈ ਦਾ ਫੋਨ ਨੰਬਰ ਹੈ।
ਚੁਰਾਨਵੇਂ।
ਤੇ ਬਾਈ ਜੀ ਇਸ ਨੂੰ ਸੇਲ ਕਰੋਗੇ ਜਾਂ ਘਰੇ ਰੱਖੋਗੇ?
ਨਹੀਂ ਬਾਈ, ਘਰੇ ਰੱਖਣਾ।
ਘਰੇ ਬਾਈ ਕਹਿੰਦੇ ਸ਼ੌਂਕੀਆ ਤੌਰ ਤੇ ਰੱਖਾਂਗੇ। ਤੇ ਬਾਈ ਦਾ ਆਪਾਂ ਕੰਟੈਕਟ ਨੰਬਰ ਦੇਤਾ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਕੰਟੈਕਟ ਵੀ ਕਰ ਸਕਦੇ ਹੋ ਤੁਸੀਂ।
ਇਹ ਵਿਚਾਰੇ ਬਈ ਕਰਲਾਈ ਜਾਂਦੇ ਆ, ਕਹਿੰਦੇ ਸਾਡਾ ਹੱਥ ਨੇ ਜਮਾਂ ਦੇ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਹੋ ਬਾਈ ਜੀ?
ਅਗਲੀ ਜ਼ਿਲ੍ਹਾ ਮਾਨਸਾ ਜੀ।
ਪਿੰਡ ਅਗਲੀਆ, ਜ਼ਿਲ੍ਹਾ ਮਾਨਸਾ ਤੋਂ ਇਹ ਬਾਈ ਆਏ ਹੋਏ ਨੇ। ਆਪਣਾ ਨਾਮ ਦੱਸ ਦਿਓ ਜੀ।
ਨਾਮ ਕਮਲਪ੍ਰੀਤ ਸਿੰਘ ਜੀ।
ਕਮਲਪ੍ਰੀਤ ਸਿੰਘ ਬਾਈ ਆਏ ਹੋਏ ਨੇ। ਤੇ ਅੱਜ ਜਿਹੜਾ ਕੱਟਾ ਲੈ ਕੇ ਆਏ ਹੋ, ਕਿੰਨਵਾਂ ਸਥਾਨ ਇਸ ਨੇ ਪ੍ਰਾਪਤ ਕੀਤਾ?
ਇਹਨੇ ਸੱਤਵਾਂ ਜੀ।
ਸੱਤਵਾਂ ਸਥਾਨ ਜਿਹੜਾ ਅੱਜ ਇਸ ਕੱਟੇ ਨੇ ਪ੍ਰਾਪਤ ਕੀਤਾ। ਤੇ ਆਪਾਂ ਕੱਟਾ ਵੀ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦੇ ਆ। ਬਹੁਤ ਹੀ ਐਕਸਟਰਾ ਆਰਡੀਨਰੀ ਹਾਈਟ ਲੈਂਥ, ਲੰਬਾਈ ਜਿਹੜੀ ਆ ਬਹੁਤ ਜ਼ਿਆਦਾ ਹੈ ਕੱਟੇ ਦੇ ਵਿੱਚ ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਹੈ। ਤੇ ਟੈਸਟੀਕਲ ਟੈਸਟੀਕਲ ਤੁਸੀਂ ਦੇਖ ਸਕਦੇ ਹੋ ਕੱਟੇ ਦੇ, ਤੇ ਆਪਣਾ ਕਾਫੀ ਚੰਗੀ ਹਾਈਟ ਲੈਂਥ ਦਾ ਕੱਟਾ। ਤੇ ਮਾਂ ਦਾ ਦੁੱਧ ਦਾ ਰਿਕਾਰਡ ਕੀ ਰਿਹਾ ਬਾਈ ਜੀ ਇਸ ਦਾ?
ਮਾਂ ਦਾ ਜੀ ਚੌਦਾਂ ਕਿਲੋ ਜੀ।
ਚੌਦਾਂ ਕਿਲੋ ਜਿਹੜਾ ਇਸ ਦੀ ਮਾਂ ਦਾ ਦੁੱਧ ਰਿਕਾਰਡ ਰਿਹਾ। ਪਿਓ ਕਿਹੜਾ ਬਾਈ ਜੀ ਇਸ ਦਾ?
ਪਿਓ ਇਹਦਾ ਜੀ ਨਾਭੇ ਵਾਲਾ ਜੀ ਨਾਗ।
ਨਾਭੇ ਵਾਲਾ ਨਾਗ, ਜਿਹੜਾ ਨਾਭੇ ਵਾਲਾ ਨਾਗ ਬੁੱਲਾ ਉਹ ਇਸ ਦਾ ਪਿਓ ਹੈ। ਤੇ ਆਪਾਂ ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਲਈ ਵੀਡੀਓ ਦੇ ਵਿੱਚ। ਤੇ ਆਪਣਾ ਬਾਈ ਜੀ ਫੋਨ ਨੰਬਰ ਦੱਸ ਦਿਓ।
ਸਤੱਤਰ ਇੱਕ ਤਿਹੱਤਰ ਚੁਰਾਸੀ ਸੱਤ ਸੌ ਅਠਾਨਵੇਂ।
ਸਤੱਤਰ ਇੱਕ ਤਿਹੱਤਰ ਚੁਰਾਸੀ ਸੱਤ ਸੌ ਅਠਾਨਵੇਂ ਇਹ ਬਾਈ ਦਾ ਫੋਨ ਨੰਬਰ ਹੈ।
ਚੁਰਾਸੀ ਸੱਤ ਸੌ ਅਠਾਨਵੇਂ।
ਤੇ ਬਾਈ ਜੀ ਸੇਲ ਕਰੋਗੇ ਜਾਂ ਘਰੇ ਰੱਖੋਗੇ?
ਨਾ ਹੀ ਕਰੀ ਰੱਖਾਂਗੇ,
ਘਰੇ ਬਾਈ ਕਹਿੰਦੇ ਸ਼ੌਂਕੀਆ ਤੌਰ ਤੇ ਆਪਾਂ ਕੱਟਾ ਰੱਖਣਾ। ਤੇ ਸੀਮਨ ਵਗੈਰਾ ਤਿਆਰ ਕਰਵਾਉਂਗੇ ਜਾਂ ਫਿਰ ਮੇਲਿਆਂ ਵਾਸਤੇ?
ਕਰਾ ਦਾਂਗੇ ਜੀ।
ਸੀਮਨ ਵੀ ਬਾਈ ਕਹਿੰਦੇ ਇਸ ਦਾ ਤਿਆਰ ਕਰਵਾਵਾਂਗੇ ਬਹੁਤ ਜਲਦ, ਜਿਹੜਾ ਮਾਰਕੀਟ ਦੇ ਵਿੱਚ ਇਸ ਦਾ ਸੀਮਨ ਵੀ ਆ ਜਾਊਗਾ। ਤੇ ਮਾਲਕ ਦਾ ਫੋਨ ਨੰਬਰ ਆਪਾਂ ਤੁਹਾਨੂੰ ਦੱਸਤਾ। ਧੰਨਵਾਦ ਜੀ।
ਧੰਨਵਾਦ।
ਤੇ ਅੱਗੇ ਇਹ ਕੱਟਾ ਜਿਹੜਾ ਬਾਈ ਲੈ ਕੇ ਆਏ ਹੋਏ ਨੇ, ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮਿੱਡੂ ਮਾਨ ਤੋਂ ਜੀ, ਮਿੱਡੂ ਮਾਨ ਤੋਂ।
ਹਾਂਜੀ, ਮਿੱਡੂ ਮਾਨ ਪਿੰਡ ਤੋਂ ਬਾਈ ਹੋਣੀ ਆਏ ਹੋਏ ਨੇ। ਤੇ ਇਹ ਕੱਟਾ ਜਿਹੜਾ ਚੈਂਪੀਅਨ ਬਣਿਆ,
ਨਹੀਂ, ਇਹ ਛੇਵੇਂ ਨੰਬਰ ਤੇ ਆਇਆ, ਛੇਵੇਂ ਨੰਬਰ ਤੇ ਆਇਆ।
ਛੇਵੇਂ ਨੰਬਰ ਤੇ ਆਇਆ ਜਿਹੜਾ ਇਹ ਕੱਟਾ। ਤੇ ਸਕਰੀਨ ਉੱਪਰ ਤੁਸੀਂ ਦੇਖ ਸਕਦੇ ਹੋ, ਅੱਜ ਜਿਹੜੀ ਆ ਨੀਲੀ ਰਾਵੀ ਦੇ ਵਿੱਚ ਖੀਰਿਆਂ ਦਾ ਜਿਹੜਾ ਮੁਕਾਬਲਾ ਹੋਇਆ ਸੀਗਾ, ਉਹਦੇ ਵਿੱਚੋਂ ਛੇਵੇਂ ਨੰਬਰ ਤੇ ਜਿਹੜਾ ਇਹ ਕੱਟਾ ਆਇਆ। ਟੈਸਟੀਕਲ ਵਗੈਰਾ ਤੁਹਾਨੂੰ ਦਿਖਾ ਦਿੰਨੇ ਆ ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਹੈ ਕੱਟੇ ਦਾ। ਤੇ ਆਪਾਂ ਗੱਲਬਾਤ ਕਰਦੇ ਆ ਮਾਲਕ ਨਾਲ। ਕਿਹੜੇ ਬੁੱਲ ਦਾ ਬੱਚਾ ਜੀ ਇਹ?
ਇਹ ਆਪਣੇ ਘਰੇ ਹੀ ਸੀ, ਸਾਣ ਆਪਦੇ ਦਾ ਹੀ ਆ, ਡਾਇਰੈਕਟ ਕ੍ਰਾਸਿੰਗ ਦਾ।
ਅੱਛਾ ਜੀ, ਤੇ ਬਾਈ ਦੇ ਘਰੇ ਹੀ ਇਸ ਦਾ ਜਿਹੜਾ ਫਾਦਰ ਹੈ ਤੇ ਉਸ ਦਾ ਬੱਚਾ ਅੱਜ ਜਿਹੜਾ ਮੇਲੇ ਦੇ ਵਿੱਚ ਜਿੱਤਿਆ। ਤੇ ਮਾਂ ਦਾ ਕੀ ਰਿਕਾਰਡ ਰਿਹਾ ਜੀ ਇਸ ਦਾ?
ਹਾਂਜੀ,
ਮਾਂ ਦਾ ਕੀ ਰਿਕਾਰਡ ਰਿਹਾ ਜੀ?
ਮਾਂ ਦਾ ਬਾਈ ਕਿਲੋ ਦਾ ਲਾਈਵ ਚੁਆਈ ਸਿੱਧਕ ਡੇਅਰੀ ਫਾਰਮ।
ਅੱਛਾ ਜੀ, Siddak dairy farm YouTube channel ਉੱਪਰ ਇਸ ਦੀ ਮਾਂ ਨੇ ਜਿਹੜਾ ਲਾਈਵ ਚਵਾਈ ਦੇ ਵਿੱਚ ਬਾਈ ਕਿਲੋ ਦੁੱਧ ਰਿਕਾਰਡ ਕਰਵਾਇਆ। ਤੇ ਦੇਖ ਸਕਦੇ ਹੋ ਕੱਟਾ ਤੁਸੀਂ, ਬਹੁਤ ਹੀ ਚੰਗਾ ਤੇ ਨੀਲੀ ਰਾਵੀ ਬਰੀਡ ਦੇ ਵਿੱਚ ਇਹ ਅੱਜ ਛੇਵੇਂ ਸਥਾਨ ਤੇ ਆਇਆ। ਤੇ ਬਾਈ ਜੀ, ਰੱਖਣ ਦਾ ਵਿਚਾਰ ਹੈ ਜਾਂ ਸੇਲ ਕਰੋਗੇ?
ਨਹੀਂ, ਰੱਖਾਂਗੇ ਬਾਈ।
ਬਾਈ ਕਹਿੰਦੇ ਵੀ ਘਰੇ ਰੱਖਾਂਗੇ ਬਰੀਡਿੰਗ ਵਾਸਤੇ। ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਹਾਂਜੀ,
ਫੋਨ ਨੰਬਰ
ਫੋਨ ਨੰਬਰ ਇੱਕ ਮਿੰਟ ਸਹੀ ਦੱਸ,
ਸਤਾਨਵੇਂ ਸੱਤ ਪਚਾਨਵੇਂ
ਜ਼ੀਰੋ ਇਕਾਹਠ ਇਕਾਹਠ ਜ਼ੀਰੋ ਇਕਾਹਠ।
ਇਕਾਹਠ ਜ਼ੀਰੋ ਇਕਾਹਠ ਇਹ ਬਾਈ ਦਾ ਫੋਨ ਨੰਬਰ ਹੈ। ਤੁਸੀਂ ਜ਼ਿਆਦਾ ਜਾਣਕਾਰੀ ਲਈ ਮਾਲਕ ਨਾਲ ਕੰਟੈਕਟ ਕਰ ਸਕਦੇ ਹੋ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ। ਤੇ ਅੱਗੇ ਜਿਹੜਾ ਇੱਕ ਹੋਰ ਨੀਲੀ ਰਾਵੀ ਦਾ ਕੱਟਾ ਆਪਾਂ ਦੇਖ ਸਕਦੇ ਹਾਂ ਸਕਰੀਨ ਦੇ ਉੱਪਰ।
ਇਸ ਬੇਨਤੀ ਨੂੰ ਕੱਲ੍ਹ ਤੋਂ ਲਗਾਤਾਰ ਕਰ ਰਹੇ ਹਾਂ ਕਿ ਬੇਨਤੀ ਨੂੰ ਮਨਜ਼ੂਰ ਕਰੇ।
ਤੇ ਅੱਗੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਟਹਿਣਾ ਪਿੰਡ ਬਈ, ਫਰੀਦਕੋਟ ਕੋਲੇ।
ਟਹਿਣਾ ਪਿੰਡ ਫਰੀਦਕੋਟ ਕੋਲੇ।
ਟਹਿਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਤੇ ਬਾਈ ਜਿਹੜਾ ਅੱਜ ਕੱਟਾ ਲੈ ਕੇ ਆਏ ਹੋ, ਕਿਹੜਾ ਸਥਾਨ ਪ੍ਰਾਪਤ ਕੀਤਾ ਜੀ?
ਵੀਰਾਂ ਵਾਲੀ ਦਾ ਨੂਰ ਦਾ ਬੱਚਾ ਜੀ,
ਹਾਂਜੀ,
ਨੂਰ ਝੋਟੇ ਦਾ ਬੱਚਾ ਵੀਰ ਵਾਲੀ ਵਾਲਾ ਦਸਵਾਂ ਸਥਾਨ ਪ੍ਰਾਪਤ
ਵੀਰਾਂ ਵਾਲੀ ਨੂਰ ਦਾ ਬੱਚਾ, ਵੀਰਾਂ ਵਾਲੀ ਦਾ
ਅੱਛਾ ਜੀ,
ਕੀਤਾ।
ਦਸਵਾਂ ਸਥਾਨ ਪ੍ਰਾਪਤ।
ਵੀਰਾ ਬਲੀ ਵਾਲੇ ਨੂਰ ਝੋਟੇ ਦਾ ਜਿਹੜਾ ਇਹ ਬੱਚਾ ਦਸਵਾਂ ਸਥਾਨ ਇਸ ਨੇ ਪ੍ਰਾਪਤ ਕੀਤਾ। ਆਪਾਂ ਕੱਟਾ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ, ਦੇਖੋ ਬਾਈ ਕੱਟਾ।
ਹੈਲੋ ਬਾਈ, ਸਾਰੇ ਦਰਸ਼ਕ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ, ਵੀਰਾਂ ਬਣ ਕੇ ਜੋ ਵੀ ਫਾਰਮਰ ਆਏ ਨੇਗੇ ਤੇ ਜੇ ਖਾਣੇ ਤੋਂ ਰਹਿੰਦਾ, ਖਾਣਾ ਚੱਲੀ ਜਾਂਦਾ, ਲੰਗਰ ਗੁਰੂ ਦਾ ਵਰਤੀ ਜਾਂਦਾ ਬਾਈ ਜੀ, ਛਕ ਕੇ ਜਾਣਾ ਤੁਸੀਂ ਸਾਰਿਆਂ ਨੇ।
ਤੇ ਬਾਕੀ ਪਿੱਠ ਪੂੜਾ ਕਾਫੀ ਸ਼ਾਨਦਾਰ ਆ ਕੱਟੇ ਦਾ, ਟੈਸਟੀਕਲ ਬਹੁਤ ਚੰਗੇ ਆ। ਤੇ ਆਪਾਂ ਮਾਲਕ ਦਾ ਜਿਹੜਾ ਕੰਟੈਕਟ ਨੰਬਰ ਵੀ ਦੱਸ ਦਿੰਨੇ ਆ ਤੁਹਾਨੂੰ ਵੀਡੀਓ ਦੇ ਵਿੱਚ।
ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਫਾਰਮਰਾਂ ਨੂੰ, ਸਾਰੇ
ਬਾਈ ਜੀ ਆਪਣਾ ਫੋਨ ਨੰਬਰ ਦੱਸ ਦਿਓ ਜੀ ਵੀਡੀਓ ਦੇ ਵਿੱਚ।
ਗੁਰੂ ਕਾ ਲੰਗਰ ਚੱਲ ਰਿਹਾ ਹੈਗਾ, ਉੱਥੇ ਜਾ ਕੇ ਛਕ ਸਕਦੇ ਨੇ।
ਛਿਆਸੀ ਨੌ ਸੌ ਇਕਾਨਵੇਂ ਇਕਾਨਵੇਂ ਪੰਜ ਸੌ।
ਛਿਆਸੀ ਨੌ ਸੌ ਇਕਾਨਵੇਂ ਇਕਾਨਵੇਂ ਪੰਜ ਸੌ ਇਹ ਬਾਈ ਦਾ ਫੋਨ ਨੰਬਰ ਹੈ। ਤੇ ਰੱਖੋਗੇ ਜਾਂ ਸੇਲ ਕਰੋਗੇ ਬਾਈ?
ਰੱਖਣ ਵਾਲੇ
ਰੱਖਾਂਗੇ ਜੀ, ਰੱਖਾਂਗੇ।
ਰੱਖਾਂਗੇ ਬਾਈ ਕਹਿੰਦੇ ਆਪਾਂ, ਤੇ ਬਰੀਡਿੰਗ ਵਾਸਤੇ ਜਿਹੜਾ ਤਿਆਰ ਕਰਨਗੇ। ਬਾਕੀ ਫੋਨ ਨੰਬਰ ਜਿਹੜਾ ਆਪਾਂ ਤੁਹਾਨੂੰ ਦੱਸਤਾ।
ਆਪਣੇ ਕੋਲ ਜ਼ਿਆਦਾ ਨੀਲੀ ਰਾਵੀ ਦੇ ਬੱਚੇ ਆ ਆਪਣੇ ਕੋਲੇ ਵੀ। ਆਪਣਾ ਮਿੱਤਰ ਪਿਆਰਾ ਇਹ ਆਪਣਾ ਨੰਬਰਦਾਰ ਡੇਅਰੀ ਫਾਰਮ ਦੇ ਨਾਲ ਫੂਲ ਦੇਣ ਦਾ ਆਪਣਾ ਚੈਨਲ ਆ ਤੇ ਆਪਣਾ ਮਿੱਤਰ ਪਿਆਰਾ ਹੈ।
ਹਾਂਜੀ, ਅੱਛਾ ਜੀ, ਅੱਛਾ ਜੀ,
ਆਪਣੇ ਕੋਲ ਨੀਲੀ ਰਾਵੀ ਦੇ ਬੱਚੇ ਆ ਜ਼ਿਆਦਾਤਰ।
ਅੱਛਾ ਜੀ, ਨੀਲੀ ਰਾਵੀ ਬਰੀਡ ਦੇ ਉੱਪਰ ਕੰਮ ਕਰਦੇ ਹੋ?
ਨੀਲੀ ਰਾਵੀ ਬਰੀਡ ਆਪਣੇ ਕੋਲੇ ਆਪਦੇ ਬੱਚੇ ਛੋਟੇ ਆਏ, ਮੇਲੇ 'ਚ ਪਾਉਣ ਵਾਲੇ ਹੈ, ਤਿੰਨ ਮਹੀਨੇ ਛੋਟੇ ਆ।
ਅੱਛਾ ਜੀ, ਅੱਛਾ ਜੀ,
ਅਲਬਕਸ ਦੇ ਦੋ ਬੱਚੇ ਆਪਣੇ ਘਰੇ ਹੋਰ ਵੀ ਖੜੇ ਆ, ਬਹੁਤ ਸੋਹਣੇ।
ਠੀਕ ਹੈ ਜੀ। ਤੇ ਜਿਵੇਂ ਬਾਈ ਨੇ ਦੱਸਿਆ ਨੀਲੀ ਰਾਵੀ ਬਰੀਡ ਦੇ ਉੱਪਰ ਕੰਮ ਕਰਦੇ ਨੇ। ਤੇ ਹੋਰ ਵੀ ਬਾਈ ਪਹਿਲਾਂ ਕਦੇ ਤਿਆਰ ਕਰਕੇ ਮੇਲੇ 'ਚ ਪਾਇਆ?
ਨਹੀਂ, ਫਸਟ ਵਾਰੀ ਆਇਆ ਮੇਲੇ, ਫਸਟ ਵਾਰੀ ਪਾਇਆ ਮੇਲੇ, ਫਸਟ ਵਾਰੀ।
ਪਹਿਲੀ ਵਾਰ ਮੇਲੇ 'ਚ ਆਏ ਆ ਤੇ ਪਹਿਲੀ ਵਾਰੀ ਮੇਲੇ 'ਚ ਪਾਇਆ ਤੇ ਪਹਿਲੀ ਵਾਰੀ ਆ ਜਿਹੜਾ ਇਸਨੇ ਪ੍ਰਾਈਜ਼ ਵਿਨ ਕੀਤਾ ਤੇ ਦਸਵਾਂ ਸਥਾਨ ਇਸ ਕੱਟੇ ਨੇ ਪ੍ਰਾਪਤ ਕੀਤਾ।
ਹਾਂ, ਫਸਟ।
ਤੇ ਉਮੀਦ ਕਰਦੇ ਹਾਂ ਅੱਗੇ ਹੋਰ ਆਉਣ ਵਾਲੇ ਮੇਲਿਆਂ ਦੇ ਵਿੱਚ ਤੁਹਾਡਾ ਕੱਟਾ ਪਹਿਲੇ ਸਥਾਨ ਤੇ ਵੀ ਆਵੇ। ਤੇ ਧੰਨਵਾਦ ਜੀ।